ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਜਾਣਕਾਰੀ ਸਾਂਝੀ ਕਰਨੀ ਜਿਹੜੀ ਕਣਕ ਤੁਹਾਡੀ ਚਾਲੀ ਤੋਂ ਪੰਜਾਹ ਦਿਨ ਦੀ ਹੈ, ਤਕਰੀਬਨ ਪੰਜਾਹ ਦਿਨ 'ਤੇ ਜਾ ਕੇ ਜਿਹੜੀਆਂ ਜਿਹੜੀਆਂ ਖਾਦਾਂ ਦੀ ਜ਼ਰੂਰਤ ਹੈ ਜਾਂ ਕੋਈ ਸਪਰੇਅ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਪੰਜਾਹ ਦਿਨ 'ਤੇ ਜਾ ਕੇ ਕਿਸਾਨ ਵੀਰੋ, ਪੰਜਾਹ ਪਚਵੰਜਾ ਦਿਨ 'ਤੇ ਜਾ ਕੇ ਤੁਹਾਡੀਆਂ ਖਾਦਾਂ ਜਿਹੜੀਆਂ ਕੰਪਲੀਟ ਹੋ ਜਾਣੀਆਂ ਚਾਹੀਦੀਆਂ, ਚਾਹੇ ਤੁਸੀਂ ਉਹ 'ਚ ਨਾਈਟ੍ਰੋਜਨ ਜਾਂ ਫਾਸਫੋਰਸ ਘੱਟ ਪਈ, ਪੋਟਾਸ਼ ਘੱਟ ਪਈ, ਜਿੰਕ ਤਾਂ ਬਿਜਾਈ ਸਮੇਂ ਪਾਉਣੀ ਹੁੰਦੀ। ਉਹ ਤੋਂ ਬਾਅਦ ਜਿਹੜੀਆਂ ਜਿੰਕ ਦੀਆਂ ਸਪਰੇਆਂ, ਸਲਫਰ, ਕੋਈ ਵੀ ਖਾਦ ਜਿਹੜੀ ਜ਼ਮੀਨ 'ਚ ਪਾਉਣ ਵਾਲੀ ਆ ਉਹ ਤੁਹਾਡੀ ਬਿਜਾਈ ਟਾਈਮ ਪਾਉਣ ਵਾਲੀਆਂ ਬਿਜਾਈ ਸਮੇਂ। ਜੇ ਬਿਜਾਈ ਸਮੇਂ ਆਪਾਂ ਪੂਰੀ ਨਹੀਂ ਕਰ ਸਕੇ ਪੋਟਾਸ਼ ਵਗੈਰਾ ਤਾਂ ਪਹਿਲੇ ਪਾਣੀ 'ਤੇ, ਅਤੇ ਸਲਫਰ ਵਗੈਰਾ ਦੀ ਜੇ ਜ਼ਰੂਰਤ ਪੈਂਦੀ ਕਈ ਵਾਰ ਪਹਿਲਾ ਪਾਣੀ ਪਾਰਾ ਲੱਗ ਜੇ ਤਾਂ ਫਿਰ ਆਪਾਂ ਖੜ੍ਹੀ ਫਸਲ ਦੇ ਵਿੱਚ ਵੀ ਜਿਪਸਮ ਜਾਂ ਬੈਂਟੋਨਾਈਟ ਸਲਫਰ ਪਾ ਸਕਦੇ ਹੁੰਦੇ। ਜੇ ਸਾਰਾ ਖੇਤ ਹੈ ਜਿਹੜਾ ਉਹ ਪੀਲਾਪਣ ਦਿਖਾਉਂਦਾ, ਨੋਕਾਂ ਹਰੀਆਂ ਨੇ, ਪੱਤੇ ਨਵੇਂ ਪੀਲੇ ਨੇ, ਤਾਂ ਫਿਰ ਉੱਤੇ ਸਲਫਰ ਆਪਾਂ ਨੂੰ ਪਾਉਣਾ ਚਾਹੀਦਾ। ਪਚਵੰਜਾ ਦਿਨ 'ਤੇ ਜਾ ਕੇ ਯੂਰੀਆ ਖਤਮ ਕਰ ਦੇਣੀ ਆ। ਤੱਤਾਂ ਵਾਲੀਆਂ ਸਪਰੇਆਂ ਹੁਣ ਤੱਕ ਤੁਹਾਡੀਆਂ ਦੋ ਤੋਂ ਤਿੰਨ ਹੋ ਜਾਣੀਆਂ ਚਾਹੀਦੀਆਂ, ਜਿੰਕ, ਮੈਗਨੀਜ਼, ਕਲੀ ਦਾ ਪਾਣੀ, ਯੂਰੀਆ। ਪਚਵੰਜਾ ਦਿਨ ਤੱਕ ਤੁਹਾਡੀਆਂ ਦੋ ਤੋਂ ਤਿੰਨ ਸਪਰੇਆਂ ਖਤਮ ਹੋ ਜਾਣੀਆਂ ਚਾਹੀਦੀਆਂ ਨੇ ਅਤੇ ਤੁਹਾਡੀ ਕਣਕ ਆ ਜਿਹੜੀ ਉਹ ਬਹੁਤ ਵਧੀਆ ਰੰਗ ਜਿਹੜਾ ਤੁਹਾਨੂੰ ਚਾਹੀਦਾ, ਚੰਗਾ ਗੂੜਾ ਰੰਗ ਅਤੇ ਨਾਲ ਫੋਟ, ਸ਼ਾਨਦਾਰ ਫਸਲ ਜਿਹੜੀ ਫ ਜਿਹੜੀ ਖੇਤਾਂ ਦੇ ਵਿੱਚ ਖੜ੍ਹੀ। ਜਿਹੜੇ ਕਿਸਾਨ ਵੀਰਾਂ ਨੇ ਸਪਰੇਆਂ ਕੀਤੀਆਂ ਨੇ ਉਹਨਾਂ ਦੇ ਕੋਈ ਕਦੇ ਫੀਡਬੈਕ ਵੀ ਆ ਰਹੇ ਆ ਕਿ ਸ਼ਾਨਦਾਰ ਸਪਰੇਅ ਆ, ਘੱਟ ਖਰਚੇ 'ਚ ਬਹੁਤ ਵਧੀਆ ਫਸਲ ਹੋ ਗਈ। ਅਤੇ ਜਿਹੜੀ ਨਦੀਨਾਂ ਵਾਲੀ ਸਪਰੇਅ ਆ ਕਿਸਾਨ ਵੀਰੋ, ਕਿਸੇ ਵੀ ਹਾਲਤ ਦੇ ਵਿੱਚ ਤੁਸੀਂ ਪੰਜਾਹ ਪਚਵੰਜਾ ਦਿਨ ਤੋਂ ਬਾਅਦ ਕਣਕ ਦੀ ਫਸਲ 'ਤੇ ਨਹੀਂ ਕਰਨੀ, ਵਰਨਾ ਤੁਸੀਂ ਕਣਕ ਦੀ ਫਸਲ ਆਪਦੀ ਖਰਾਬ ਕਰ ਲਓਗੇ ਜਾਂ ਝਾੜ ਘਟਾ ਲਓਗੇ। ਤੁਹਾਨੂੰ ਦੇਖਣ ਨੂੰ ਉਹ 'ਤੇ ਮਾੜਾ ਅਸਰ ਨਹੀਂ ਨਜ਼ਰ ਆਊਗਾ, ਪਰ ਝਾੜ ਘੱਟ ਜੂਗਾ। ਡੂਢੀ ਜਿਹੜੀ ਖਾਦਾਂ ਪਾਉਣੀਆਂ ਹੁੰਦੀਆਂ ਜਿਹੜੀਆਂ ਪੰਜ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਤੱਕ D B W ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ ਕਿਸਮਾਂ ਬੀਜੀਆਂ ਨੇ। ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਯੂਰੀਆ ਅਸੀਂ ਇਹ 'ਚ ਕਿੰਨੀ ਦੇਣੀ ਆ, ਤਾਂ ਉਹ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਵੇਂ ਦਰਮਿਆਨੀ ਸਿਫਾਰਸ਼, ਦਰਮਿਆਨੀਆਂ ਜ਼ਮੀਨਾਂ 'ਚ ਦੋ ਗੱਟਿਆਂ ਦੀ ਜਿਹੜੀ ਸਿਫਾਰਸ਼ ਹੁੰਦੀ ਆ, ਆਪਾਂ ਇੱਕ ਇੱਕ ਥੈਲਾ ਪਹਿਲੇ ਪਾਣੀ ਅਤੇ ਦੂਜੇ ਪਾਣੀ 'ਤੇ ਪਾਉਂਦੇ ਹੁੰਦੇ ਹਾਂ। ਪੰਜਾਹ ਪਚਵੰਜਾ ਕਿਲੋ ਡੀ ਏ ਪੀ ਪਾਉਂਦੇ ਹਾਂ, ਪੰਜਾਹ ਪਚਵੰਜਾ ਕਿਲੋ ਦੀ ਡੀ ਏ ਪੀ ਥਾਂ 'ਤੇ ਥਾਂ 'ਤੇ ਤੁਸੀਂ ਸੱਤਰ ਕਿਲੋ ਤੱਕ ਡੀ ਏ ਪੀ ਪਾ ਸਕਦੇ ਆ। ਪੋਟਾਸ਼ ਵੀਹ ਕਿਲੋ ਦੀ ਥਾਂ 'ਤੇ ਤੀਹ ਕਿਲੋ ਤੱਕ ਪਾ ਸਕਦੇ ਹਾਂ। ਯੂਰੀਆ ਨਾਈਟ੍ਰੋਜਨ ਜਿਹੜੀ ਆਪਾਂ ਦੇਣੀ ਨੱਬੇ ਕਿਲੋ ਯੂਰੀਆ ਆਪਾਂ ਦਰਮਿਆਨੀਆਂ ਜ਼ਮੀਨਾਂ 'ਤੇ, ਹਲਕੀਆਂ ਜ਼ਮੀਨਾਂ 'ਚ ਇੱਕ ਸੌ ਦਸ ਕਿਲੋ ਯੂਰੀਆ ਹੁੰਦੀ ਆ। ਇਹਨੂੰ ਆਪਾਂ ਡੂਢਾ ਕਰਨਾ, ਇੱਕ ਇੱਕ ਥੈਲੇ ਦੀ ਥਾਂ 'ਤੇ ਡੇਢ ਡੇਢ ਕਰਨਾ। ਇਹ ਨਹੀਂ ਕਿ ਤੁਸੀਂ ਡੇਢ ਡੇਢ ਥੈਲਾ ਪਹਿਲਾਂ ਹੀ ਉਹਦੇ ਵਿੱਚ ਠੋਕ ਠੋਕ ਕੇ ਆਪਾਂ ਪਾਈ ਜਾਂਦੇ ਅਤੇ ਉਹਦੀ ਥਾਂ 'ਤੇ ਦੋ ਦੋ ਕਰ ਦਈਏ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਕਈ ਕਿਸਾਨ ਵੀਰ ਤਾਂ ਪਹਿਲਾਂ ਹੀ ਡੂਢੀਆਂ ਖਾਦਾਂ ਪਾਈ ਜਾਂਦੇ ਆ ਅਤੇ ਫਿਰ ਆਪਾਂ ਕਈ ਵਾਰ ਕਹਿ ਦਿੰਦੇ ਕਿ ਸਾਨੂੰ ਤਾਂ ਜੀ ਇੱਥੇ ਇੰਸਟੀਚਿਊਟ ਜਾਂ ਯੂਨੀਵਰਸਿਟੀ ਵਾਲੇ ਕਹੀ ਜਾਂਦੇ ਕਿ ਡੂਢੀਆਂ ਖਾਦਾਂ ਪਾਉਣੀਆਂ ਨੇ, ਖਾਦਾਂ ਵਧਾਈ ਜਾਂਦੇ। ਖਾਦਾਂ ਤੁਸੀਂ ਪਹਿਲਾਂ ਹੀ ਮੇਰਾ ਖਿਆਲ ਡੂਢੀ ਤੋਂ ਦੁੱਗਣੀਆਂ ਤਾਂ ਆਪਾਂ ਕਰੀ ਬੈਠੇ ਹਾਂ। ਸੋ ਇਸ ਗੱਲ ਦਾ ਖਿਆਲ ਰੱਖਣਾ ਕਿ ਅਸੀਂ ਆਪਾਂ ਜਿਹੜੀ ਤੁਹਾਨੂੰ ਦੱਸ ਰਿਹਾ ਮੈਂ ਜਿਹੜੀ ਡੂਢੀਆਂ ਦਾ, ਉਹਦਾ ਮਤਲਬ ਇਹ ਹੈ ਕਿ ਦਰਮਿਆਨੀਆਂ ਵਾਸਤੇ ਦੋ ਗੱਟੇ ਆ ਤਾਂ ਦੋ ਦੀ ਥਾਂ 'ਤੇ ਤਿੰਨ ਤੁਸੀਂ ਕਰ ਸਕਦੇ ਹੈਗੇ ਆ, ਜਿਹੜੀਆਂ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਵਾਲੀਆਂ।
ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ, ਤਿੰਨ ਸੌ ਸਤਾਈ ਵਗੈਰਾ ਕਿਸਮਾਂ ਨੇ। ਖਾਸ ਤੌਰ 'ਤੇ ਤੱਤਾਂ ਵਾਲੀਆਂ ਸਪਰੇਆਂ 'ਤੇ ਕਿਸਾਨ ਵੀਰੋ ਜ਼ੋਰ ਦੇ ਲਓ, ਟਾਈਮ ਲੰਘ ਰਿਹਾ ਇਸ ਵਾਰ ਠੰਡ ਵੀ ਉਨੀ ਪਈ ਨਹੀਂ, ਇਹ ਨਾ ਹੋਵੇ ਕਿ ਕਣਕ ਦੇ ਹੋ ਸਕਦਾ ਨਸਾਰੇ ਸਮੇਂ ਜਾਂ ਗੋਭ ਸਮੇਂ ਕੋਰਾ ਪਿਆ ਤਾਂ ਉਹਦਾ ਨੁਕਸਾਨ ਹੋਊਗਾ। ਹੁਣ ਆਪਾਂ ਜਿਹੜਾ ਜ਼ੋਰ ਲਾ ਸਕਦੇ, ਜਿਹੜੀ ਉਹਨੂੰ ਖੁਰਾਕ ਦੇ ਸਕਦੇ ਸਟਰੈਸ ਤੋਂ ਸਹਿਣ ਵਾਸਤੇ, ਜਿੰਕ ਮੈਗਨੀਜ਼ ਵਾਲੀਆਂ ਸਪਰੇਆਂ, ਅਤੇ ਗੋਭ ਸਮੇਂ ਆਪਾਂ ਜਿਹੜੀ ਹੈਗੀ ਹੈ ਐਨ ਪੀ ਕੇ ਸਪਰੇਅ ਕਰਾਂਗੇ, ਜਿਹਦੇ ਨਾਲ ਸਟਰੈਸ ਤੋਂ ਖਾਸ ਤੌਰ 'ਤੇ ਪੋਟਾਸ਼ ਅਤੇ ਜਿੰਕ ਦੀ ਘਾਟ ਬਿਲਕੁਲ ਵੀ ਕਣਕ ਦੀ ਫਸਲ 'ਚ ਜਾਂ ਸਲਫਰ ਦੀ ਘਾਟ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਜਿਹੜੀ ਫਸਲ 'ਤੇ ਮਗਰੋਂ ਆ ਕੇ ਝਾੜ ਘਟਦਾ ਹੀ ਘਟਦਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।